ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਨਸ਼ੇ ਦੇ ਰੋਕਥਾਮ ਦੇ ਲਈ ਅੱਜ ਮਲੇਰਕੋਟਲਾ ਪੁਲਿਸ ਵੱਲੋਂ ਭਾਰੀ ਫੋਰਸ ਲੈ ਕੇ ਮਲੇਰਕੋਟਲਾ ਦੇ ਪੰਜ ਸਥਾਨਾਂ 'ਤੇ ਰੇਡ ਕੀਤੀ ਗਈ। ਜਮਾਲਪੁਰਾ ਵਿਖੇ ਪੱਤਰਕਾਰਾਂ ਦੇ ਰੂਬਰੂ ਹੁੰਦਿਆਂ ਸ਼੍ਰੀ ਬਲਜੋਤ ਸਿੰਘ ਰਠੌਰ ਆਈਜੀ ਜੀਆਰਪੀ ਪਟਿਆਲਾ ਨੇ ਦੱਸਿਆ ਕਿ ਨਸ਼ੇ ਦੀ ਰੋਕਥਾਮ ਲਈ ਅਤੇ ਨਸ਼ੇ ਦੇ ਸੁੱਧਾਗਰਾਂ ਨੂੰ ਨੱਥ ਪਾਉਣ ਦੇ ਲਈ ਵੱਡੇ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਨਸ਼ੇ ਨੂੰ ਖਤਮ ਕਰਨ ਲਈ ਪਬਲਿਕ ਦੇ ਸਹਿਯੋਗ ਦੀ ਵੀ ਲੋੜ ਹੈ। ਸ਼੍ਰੀ ਰਠੌਰ ਨੇ ਸਖਤ ਲਫ਼ਜ਼ਾਂ ਦੇ ਵਿੱਚ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਕਿ ਉਹ ਬੁਰੇ ਕੰਮ ਛੱਡਣ ਨਹੀਂ ਤਾਂ ਉਹਨਾਂ ਖਿਲਾਫ਼ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਐਸਐਸਪੀ ਮਲੇਰਕੋਟਲਾ ਸ਼੍ਰੀ ਗगनਜੀਤ ਸਿੰਘ ਸਮੇਤ ਪੁਲਿਸ ਦੇ ਉੱਚ ਅਧਿਕਾਰੀ ਹਾਜ਼ਰ ਸਨ। ਹਾਂਜੀ ਸਰ ਅੱਜ ਜਿਹੜੀ ਨੂੰ ਲੈ ਕੇ ਜੋ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਬਲੇਕੋਲਾ ਕੋਲ ਤੁਸੀਂ ਸਾਫ਼ ਤੌਰ ਤੇ ਹਾਂਜੀ ਸਾਡੇ ਆਪਣੇ ਬਾ ਹੁਕਮ ਭਾ ਜੀਪੀ ਪਨਾਬ ਅ ਸ਼੍ਰੀ ਦਵਾਰੋ ਵੀ ਆਦੋ ਸਰ ਬਾ ਹੁਕਮ ਤੇ ਸੀਐਮ ਸਾਹਿਬ ਪੰਜਾਬ ਉਹਨਾਂ ਦੇ ਪੂਰੇ ਅ ਯੁੱਧ ਨਸ਼ੇ ਵਿਰੋਧ ਇਹਦਾ ਚੱਲ ਰਿਹਾ ਹੈ ਤੇ ਉਹਦੇ ਵਿੱਚ ਸੀ ਸਾਰਾ ਕੁਝ ਕਰ ਰਹੇ ਆ ਅਸੀਂ ਤੇ ਇੱਥੇ ਮਲੇ ਕੋਟੇ ਦੇ ਵਿੱਚ ਇਸ ਜਾਬ ਨੇ ਪੰਜ ਜਗ੍ਹਾ ਦੇ ਸਟੇਸ਼ਨਾਂ ਤੇ ਆਪਰੇਸ਼ਨ ਚੱਲ ਰਿਹਾ ਹੈ ਤੇ ਪ੍ਰੋਸੈਸ ਚੱਲ ਰਿਹਾ ਹੈ ਉਸ ਵਕਤ ਇਹ ਬੜੀ ਧਿਆਨ ਨਾਲ ਅਸੀਂ ਕਿਸੇ ਨੂੰ ਤੰਗ ਨਹੀਂ ਕਰ ਰਹੇ ਕੁਝ ਨਹੀਂ ਕਰ ਰਹੇ ਗਲਤ ਬੰਦੇ ਨੂੰ ਫੜ ਰਹੇ ਆ ਜਿਹੜੇ ਬੰਦੇ ਨੇ ਅਸੀਂ ਸਾਰਾ ਸਹਿਯੋਗ ਦੇਣਾ ਚਾਹੁੰਦੇ ਆ ਤੁਹਾਡਾ ਵੀ ਪਬਲਿਕ ਦਾ ਜਿਹੜਾ ਜਿਹੜੇ ਜਿਹੜੇ ਬੰਦੇ ਹੋ ਨੇ ਤੇ ਉਹਨਾਂ ਦਾ ਵੀ ਸਹਿਯੋਗ ਕਰਦੇ ਆ ਕਿ ਜਿਹੜੇ ਬੰਦੇ ਠੀਕ ਹੋ ਜਾਣ ਜਿਹੜਾ ਛੱਡ ਰਹੇ ਨੇ ਤੇ ਉਸ ਔਰਗੇਨਾਈਜੇਸ਼ਨ ਦੇ ਵਿੱਚ ਆਪਣੀ ਉਹ ਕਰਦੇ ਆਪਣਾ ਇਲਾਜ ਕਰਾਉਂ ਅੱਜ ਕਿੰਨੀ ਜਗ੍ਹਾ ਕੰਮ ਆ ਰਿਹਾ ਅੱਜ ਅੱਜ 5 ਜਗ੍ਹਾ ਤੇ ਅੱਜ ਹੋਇਆ ਹੈ ਤੇ 200 ਤੋਂ 200 ਤੋਂ ਵਕ ਵਾਢ ਕੇ ਬੰਦੇ ਲਗੇ ਨੇ ਆਪਣੀ ਸਾਡੀ ਕੋਸ ਲੱਗੀ ਹੈ ਬਰਾਮਦਗੀ ਪ੍ਰੋਸੈਸ ਚੱਲ ਰਿਹਾ ਜਦੋਂ ਕਦੋਂ ਹੋਵੇਗਾ ਆਪਰੇਸ਼ਨ ਉਹ ਦੱਸ ਦੇਣ ਕਿ ਐਸ ਐਸ ਸਰ ਚਿੱਟੇ ਦੇ ਨਾਲ ਨਾਲ ਜਿਹੜੀਆਂ ਦਰਗੜੀਆਂ ਚੱਲ ਨਹੀਂ ਨਹੀਂ ਸਭ ਕੁਝ ਚਿੱਟਾ ਕੱਲਾ ਨਹੀਂ ਹੈ ਉਹ ਆਪਾਂ ਅੰਦਰ ਪਹਿਲਾਂ ਸਿਰ ਉਹ ਚਿੱਟੇ ਦਾ ਇਹ ਤਾਂ ਦੇਹੀ ਚੱਲਦਾ ਰਹਿੰਦਾ ਪੂਰਾ ਪੂਰੀ ਰਿਕਵਰੀਆਂ ਨਾ ਕੇ ਸਭ ਕੁਝ ਚੱਲ ਰਿਹਾ ਹੈ ਇਹ ਗੱਲ ਇਹਦਾ ਚਿੱਟਾ ਜਿਹੜਾ ਹੈਗਾ ਪਹਿਲਾਂ ਬਹੁਤ ਜ਼ਿਆਦਾ ਸੀ ਹੁਣ ਥੋੜਾ ਹੋਰ ਬਾਰਡਰ ਤੇ ਹੀ ਰਹਿ ਗਿਆ ਜਿੰਨੀ ਵੀ ਰਿਕਵਰੀ ਹੋ ਰਹੀ ਹੈ ਕੋਈ ਬੰਦਾ ਪੁਲਿਸ ਨਹੀਂ ਛੱਡ ਰਹੀ ਉਹਨੂੰ ਸਰ ਹੁਣ ਜਿਹੜੇ ਤਖਰੇ ਤਾਂ ਕੱਲੀ ਸਰਕਾਰ ਨੇ ਸੱਦੀ ਇਹ ਨਸ਼ਾ ਟੌਪ ਕੇਂਦਰ ਨਾਲ ਹਾਂ ਉੱਥੇ ਬੰਦੇ ਇਹਦਾ ਤੇ ਬਾਰੇ ਹੁਣ ਤੁਹਾਡੇ ਕੀ ਨਹੀਂ ਨਹੀਂ ਉਹ ਮੈਂ ਦੱਸ ਦੱਸਿਆ ਹੈ ਕਿ ਜਿੱਥੇ ਵੀ ਉਹ ਰਹੇ ਨੇ ਉਹਨਾਂ ਦਾ ਸਹਿਯੋਗ ਦੇ ਰਹੇ ਆਂ ਸੀ ਅਸੀਂ ਕਹਿ ਰਹੇ ਆਂ ਕਿ ਛੱਡੋ ਜਿਨ੍ਹਾਂ ਨੇ ਛੱਡਤਾ ਨਸ਼ਾ ਜਿਨ੍ਹਾਂ ਨੇ ਕੋਈ ਵੀ ਤਰ੍ਹਾਂ ਦਾ ਨਸ਼ਾ ਛੱਡ ਦਿੱਤਾ ਹੈ ਇਹ ਚੰਨਾ ਚਾਹੁੰਦੇ ਹਨ ਉਹਦੇ ਪਰਿਵਾਰ ਵਾਲੇ ਮਦਦ ਕਰ ਰਹੇ ਹਨ ਕੀ ਕਰਨ ਤੇ ਤੇ ਉਹ ਕਹਿੰਦੇ ਨੇ ਕਿ ਸਾਡਾ ਟੋਪ ਕਰਨ ਸਾਡਾ ਛਡਵਾਇਆ ਜਾਵੇ ਬਈ ਤੇ ਉਸ ਕੇਂਦਰ ਜਿਹੜੇ ਨੇ ਸਪੈਸ਼ਲ ਬਣਾਏ ਨੇ ਤੇ ਉਸ ਕੇਂਦਰਾਂ ਦੇ ਵਿੱਚ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਗਿਆ ਤੇ 8 ਮਹੀਨਾ ਲੱਗ ਜਵੇ 2 ਮਹੀਨੇ 5 ਮਹੀਨੇ 6 ਮਹੀਨੇ ਕੋਈ ਗੱਲ ਨਹੀਂ ਉਹਨਾਂ ਦਾ ਪੂਰਾ ਇਲਾਜ ਹੋ ਰਿਹਾ ਸਰ ਫਰੀਦਪੁਰ ਦੇ ਕਿੰਨਾ ਸ਼ਾਸਨ ਕਿੰਦਾ ਵਿਚਾਰਾ ਲਾਉਣ ਦੀ ਇਹ ਗੱਲ ਪਾਰ ਹੋ ਨਹੀਂ ਜਿਹੜੇ ਇੱਕ ਉਹਨਾਂ ਜਿਹੜਾ ਉਹਨਾਂ ਦਾ ਉਹਨਾਂ ਦਾ ਕੋਈ ਕੋਸੂਰ ਨਹੀਂ ਹੈ ਉਹਨਾਂ ਦੇ ਜਿਹੜੇ ਨਸ਼ੇ ਦੇ ਵਿੱਚ ਜ਼ਰੂਰੀ ਹੈ ਜਿਆ ਇੰਨਾ ਘਟਿਆ ਨਸ਼ਾ ਹੈ ਤੇ ਇਹ ਪਰਿਵਾਰ ਵਾਸਤੇ ਵੀ ਘਟਿਆ ਹੈ ਤੇ ਉਹਨਾਂ ਵਾਸਤੇ ਖੁਦ ਵਾਸਤੇ ਘਟਿਆ ਹੈ ਉਹ ਵਿਚਾਰਾ ਦੁਖੀ ਹੈ ਪਰਿਵਾਰ ਬੱਚੇ ਉਹ ਤੰਗ ਨੇ ਉਹਦੇ ਉਹਨਾਂ ਦੇ ਮਾਪਿਓ ਤੰਗ ਨੇ ਪਰ ਉਹ ਤੰਗੇ ਤਾਂ ਹੀ ਤਾਂ ਸਰਕਾਰ ਕਹਿ ਰਹੀ ਹੈ ਕਿ ਪੂਰਾ ਕਰੋ ਅਰੇ ਜੇ ਇਹ ਗੱਲ ਤਾਂ ਕਰੋ ਕਿ ਤੁਹਾਡਾ ਸੰਦੇਸ਼ ਆ ਕੀ ਲੈਪਿਆ ਅਸੀਂ ਤਾਂ ਗਲਤ ਇਹ ਹੈ ਕਿ ਸਾਨੂੰ ਮੀਡੀਆ ਵੀ ਮਤ ਕਰੇ ਸਾਨੂੰ ਦੱਸੇ ਰਿਪੋਰਟ ਦਵੇ ਕਿ ਫੜ ਲਈ ਅਤੇ ਫੜਾਇਆ ਜਾਵੇ ਤਾਂ ਦਾ ਸਹਿਯੋਗ ਪਬਲਿਕ ਨੂੰ ਹੀ ਹੈ ਅਸੀਂ ਤਾਂ ਸਵਰਖ ਮੀਟਿੰਗ ਪਹਿਲਾਂ ਕੀਤੀ ਹੈ ਸਵੇਰੇ ਅੱਜ ਨਹੀਂ ਕੀਤੀ ਪਹਿਲਾਂ ਕਰ ਚੁੱਕੇ ਆ ਉਸ ਤੋਂ ਕਮੇਸ ਦੇ ਰੇਸ ਤੇ ਵੀ ਕੀਤੀਆਂ ਨੇ ਬਾਕੀ ਇਲਾਕੇ ਵੀ ਲਾਏ ਨੇ ਚੱਲ ਰਿਹਾ ਪ੍ਰੋਸੈਸ ਹੈ ਜਿਆਦਾਤਰ ਚਿੱਟੇ ਵੀ ਸਪਲਾਈ ਆ ਬਾਰਡਰ ਦੇ ਪਾਸੋਂ ਤੋਂ ਹੋ ਰਹੀ ਹੈ ਲੇਕਿਨ ਉੱਥੋਂ ਸਪਲਾਈ ਲੈਣ ਦੀ ਤੋੜਨ ਦੀ ਕੋਈ ਕੋਸ਼ਿਸ਼ ਨਹੀਂ ਕਰ ਰਹੀ ਨਹੀਂ ਉੱਥੇ ਉਹ ਉੱਥੇ ਬਾਰਡਰ ਦਾ ਵੀ ਹੈਗਾ ਉੱਤੇ ਸਾਡੀ ਏਜੰਸੀਜ਼ ਨੇ ਸੈਂਟਰਸ ਰੱਖੀਆਂ ਸਭ ਕੁਝ ਚੱਲ ਰਿਹਾ ਹੈ ਰਿਕਵਰੀ ਆ ਰਹੀਆਂ ਨੇ ਅੱਛਾ